ਅਸੀਂ ਆਪਣੇ ਇਹ ਸੰਸਾਰੀ ਉਮਰਾਂ ਦੇ ਹਿਸਾਬ ਦੇ ਵਿੱਚ ਨਾ ਬੇਅੰਤ ਗੁਰਸਿੱਖਾਂ ਦੇ, ਸੰਸਾਰੀਆਂ ਦੇ ਤੇ ਪਤਾ ਨਹੀਂ ਕਿੰਨੇ ਕੁ ਵਿਆਹ ਹੋਏ ਹੋਣਗੇ, ਬੇਅੰਤ ਗੁਰਸਿੱਖਾਂ ਦੇ ਆਨੰਦ ਕਾਰਜ ਜਿਹੜੇ ਨੇ ਉਹ ਪੂਰਨ ਮਰਿਆਦਾ 'ਚ ਦੇਖੇ ਨੇ। ਪਰ ਹੈਰਾਨੀ ਦੀ ਬਾਤ ਹੈ ਕਿ ਉਸ ਆਨੰਦ ਕਾਰਜ ਦੇ ਪਿੱਛੇ ਮਨਸ਼ਾ ਜਿਹੜੀ ਏ ਉਹ ਵੀ ਮਰਿਆਦਾ 'ਚ ਹੋਵੇ, ਇਹ ਕਦੀ ਨਹੀਂ ਤੱਕਿਆ। ਫਿਰ ਸਮਝ ਲੈਣਾ ਇਸ ਬਾਤ ਨੂੰ, ਥੋੜੀ ਜੀ ਗਹਿਨ ਏ। ਆਨੰਦ ਕਾਰਜ ਦਾ ਜਿਹੜਾ ਇੱਕ ਦਿਨ ਏ, ਜਦੋਂ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹੁਕਮ ਕਰਦੇ ਨੇ, ਉਹ ਤੇ ਮਰਿਆਦਾ 'ਚ ਦੇਖਿਆ ਏ ਕਿ ਗੁਰਸਿੱਖਾਂ ਨੇ ਨਿਭਾਇਆ ਏ, ਪਰ ਉਸ ਆਨੰਦ ਕਾਰਜ ਕਰਾਉਣ ਦੇ ਪਿੱਛੇ ਜਿਹੜੀ ਮਨਸ਼ਾ ਏ, ਜਿਹੜੀ ਚਾਹਨਾ ਏ, ਜਿਹੜੀ ਭਾਵਨੀ ਏ, ਉਹ ਵੀ ਮਰਿਆਦਾ 'ਚ ਏ, ਉਹ ਵੀ ਗੁਰ ਮਰਿਆਦਾ 'ਚ ਏ, ਇਹ ਦੇਖਿਆ ਨਹੀਂ ਏ ਕਦੀ। ਉਹ ਸੰਸਾਰੀ ਦੇਖੀ ਏ। ਸੰਸਾਰੀ ਮਨਸ਼ਾ ਦੇ ਵਿੱਚ ਹਮੇਸ਼ਾ ਦੁੱਖ ਪ੍ਰਗਟ ਹੋਏਗਾ। ਮਰਿਆਦਾ ਪਿਆਰੇ ਜੀ ਨੂੰ ਪਾਉਣ ਦੀ ਨਹੀਂ ਹੈ ਆਨੰਦ ਕਾਰਜ ਦੇ ਪਿੱਛੇ। ਮਨਸ਼ਾ ਜਿਹੜੀ ਏ ਉਹ ਸਤਿਗੁਰੂ ਆਪਣਾ ਪਸਾਰਾ ਅੱਗੇ ਕਰਨ ਤੇ ਮੈਂ ਉਹਨਾਂ ਦੇ ਇਸ ਪਸਾਰੇ ਦੇ ਵਿੱਚ ਜਿਹੜਾ ਏ ਸੇਵਾ ਕਰਨੀ ਏ, ਹਿੱਸਾ ਬਣਨਾ ਏ। ਉਹ ਪਰਿਵਾਰ ਦੀ ਉਹ ਖੇਡ ਜਿਹੜੀ ਏ ਪਿਆਰੇ ਦੇ ਫੈਲਾਓ ਦੀ, ਪਿਆਰੇ ਦੇ ਪਸਾਰੇ ਦੀ, ਉਹ ਮਨਸ਼ਾ ਨਹੀਂ ਏ। ਮਨਸ਼ਾ ਸੰਸਾਰ ਨੇ ਦਿੱਤੀ ਏ, ਗੁਰੂ ਤੋਂ ਨਹੀਂ ਲਈ। ਗੁਰੂ ਤੋਂ ਲਈ ਹੁੰਦੀ ਤੇ ਆਪ ਜੀ ਸਭਨਾਂ ਨੇ ਆਨੰਦ ਕਾਰਜ ਦੀ ਮਨਸ਼ਾ ਉਸ ਅਕਾਲ ਪੁਰਖ ਜੀ ਦਾ ਜਿਹੜੇ ਪਸਾਰੇ ਦਾ ਮਹਾ ਰੰਗ ਏ ਉਹਦੇ 'ਚ ਹਿੱਸਾ ਬਣਨਾ ਸੀ, ਆਪਣੇ ਪਿਆਰੇ ਦੀ ਸੇਵਾ 'ਚ ਹਿੱਸਾ ਬਣਨਾ ਸੀ, ਪੁੱਤ ਧੀ ਬਣ ਕੇ। ਫਿਰ ਆਪ ਜੀ ਦੇ ਝਗੜਾ ਤੇ ਨਹੀਂ ਸੀ ਹੋਣਾ।